ਮੇਰੇ ਇੱਕ ਦੋਸਤ ਨੇ ਕੁੱਤਾ ਮੰਗਵਾਇਆ, ਦੇਖਣ ਲਈ ਕੁੱਤੇ ਨੂੰ ਮੈਨੂੰ ਵੀ ਗਿਆ ਬੁਲਾਇਆ। ਇੱਕ ਦਿਨ ਮੈਂ ਸੋਚਿਆ ਚੱਲ ਦੋਸਤ ਦੇ ਘਰ ਜਾਈਏ, ਕਿਹੋ ਜਿਹਾ ਹੈ ਟੋਮੀ ਉਸਦੇ ਦਰਸ਼ਨ ਕਰ ਆਈਏ। ਖੁਸ਼ ਹੋ ਗਿਆ ਦੇਖ ਕੇ ਮੈਨੂੰ ਦੋਸਤ ਮੇਰਾ, ਚਿਰਾਂ ਬਾਅਦ ਪਾਇਆ ਸੀ ਉਸਦੇ ਘਰ ਫੇਰਾ। ਪਹਿਲਾਂ ਇਕੱਠਿਆਂ ਬੈਠ ਕੇ ਪੀਤਾ ਚਾਹ ਪਾਣੀ, ਕੁੱਤੇ ਦੀ ਉਸ ਤੋਰ ਲਈ ਫਿਰ ਝੱਟ ਕਹਾਣੀ। ਤੜਕੇ ਉੱਠ ਬਿਸਕੁਟਾਂ ਨਾਲ ਕਹੇ ਦੁੱਧ ਪਿਆਈਏ, ਇਹਦੀ ਸੇਵਾ ਬਾਅਦ ਹੀ ਕੁਝ ਮੂੰਹ ਨੂੰ ਲਾਈਏ। ਮੀਟ ਤੇ ਮੱਛੀ ਖਾਂਵਦਾ ਨਾ ਖਾਵੇ ਰੋਟੀ, ਦਲੀਆ ਖਿਚੜੀ ਖਾ ਲਵੇ ਕਦੇ ਮਾੜੀ ਮੋਟੀ। ਪੈਣ ਬੈਠਣ ਨੂੰ ਇਸ ਦੇ ਹੈ ਨਰਮ ਗਦੈਲਾ, ਕਈ ਵਾਰ ਹਾਂ ਝਾੜਦੇ ਹੋਏ ਹੁਣ ਦੇਈਏ ਨਾ ਮੈਲਾ। ਪੰਜ ਸੌ ਦਾ ਇੱਕ ਟੀਕਾ ਮਹੀਨੇ ਬਾਅਦ ਲਵਾਈਏ, ਸੰਗਲੀ ਫੜ ਕੇ ਸੁਬਾਹ ਸ਼ਾਮ ਇਹਨੂੰ ਸੈਰ ਕਰਾਈਏ। ਸਾਂਭਣ ਦੇ ਲਈ ਇਸ ਨੂੰ ਨਾਲੇ ਰੱਖਿਆ ਬੰਦਾ, ਬਹੁਤ ਰੁਪਈਆ ਇਸ 'ਤੇ ਹੈ ਖਰਚਾ ਹੁੰਦਾ। ਗੱਲਾਂ ਕਰਦਿਆਂ ਤੂੜੀ ਵਾਲੇ ਕਮਰੇ ਮੈਂ ਨਿਗਾਹ ਲਗਾਈ, ਮੰਜੀ 'ਤੇ ਬੈਠਾ ਖੰਘ ਨਾਲ ਬੁੜ੍ਹਾ ਦੇਵੇ ਦੁਹਾਈ। ਢਿੱਲੀ ਮੰਜੀ ਉਸ ਦੀ ਪਈ ਦੌਣ ਸੀ ਟੁੱਟੀ, ਸਾਹਾਂ ਨਾਲ ਕੜੱਲਾਂ ਚੜ੍ਹਦੀਆਂ ਬੈਠਾ ਹੱਥ ਘੁੱਟੀ। ਦੇਖਦਿਆਂ ਹੀ ਸਮਝਣ ਵਿੱਚ ਮੈਨੂੰ ਦੇਰ ਨਾ ਲੱਗੀ, ਸਰ੍ਹਾਣੇ ਉਸ ਦੇ ਪਈ ਸੀ ਪਾਣੀ ਦੀ ਮੱਘੀ। ਸੋਟੀ ਆਸਰੇ ਉੱਠ ਕੇ ਡਿੱਕੇ ਡੋਲੇ ਖਾਵੇ, ਖਊਂ ਖਊਂ ਤੋਂ ਜਾਪਦਾ ਸੀ ਖੰਘ ਪੁਰਾਣੀ। ਕੱਖਾਂ ਵਾਂਗਰ ਰੁਲੀ ਬੁੱਢੀ ਜਿੰਦ ਨਿਮਾਣੀ, ਹਾਲਤ ਉਸਦੀ ਦੇਖ ਕੇ ਮੈਨੂੰ ਤਰਸ ਜਿਹਾ ਆਇਆ। ਕੌਣ ਯਾਰ ਇਹ ਬੁੱਢੜਾ ਮੈਂ ਪੁੱਛਣਾ ਚਾਹਿਆ। ਦੱਸਣ ਲੱਗਾ ਫ਼ਖਰ ਨਾਲ ਇਹ ਬਾਪੂ ਮੇਰਾ, ਸਾਡੀ ਖਾਤਰ ਕੀਤਾ ਇਹਨੇ ਕੰਮ ਬਥੇਰਾ। ਹੁਣ ਇਸ ਦੀ ਖੰਘ ਨੇ ਸਾਨੂੰ ਬੜਾ ਸਤਾਇਆ, ਤਾਹੀਓਂ ਮੰਜਾ ਇਸ ਦਾ ਤੂੜੀ ਵਾਲੇ ਕਮਰੇ 'ਚ ਡਾਹਿਆ। ਫਰਸ਼ ਤੇ ਉੱਤੇ ਥੁੱਕਦਾ ਸਾਨੂੰ ਸੂਗ ਜਿਹੀ ਆਵੇ, ਉੱਚੀ ਘਰਾੜੇ ਮਾਰਦਾ ਸਾਡੀ ਨੀਂਦ ਚੁਰਾਵੇ। ਸੁਣ ਕੇ ਬਚਨ ਕਠੋਰ ਮੈਂ ਸ਼ਰਮ ਨਾ ਝੁਕਿਆ, ਉੱਠਿਆ ਘਰ ਨੂੰ ਜਾਣ ਲਈ ਗਿਆ ਪਲ ਨਾ ਰੁਕਿਆ। ਆਪ ਮੁਹਾਰੇ ਬੋਲਿਆ ਮੈਂ ਜਾਂਦਾ ਜਾਂਦਾ, ਬਾਪੂ ਨਾਲੋਂ ਚੰਗਾ ਕੁੱਤਾ ਹੈ ਜਿਹੜਾ ਬਿਸਕੁਟ ਖਾਂਦਾ। ਕਿਹਾ ਜ਼ਮਾਨਾ ਆ ਗਿਆ ਹੈ ਮੋਹ ਭੰਗ ਹੋਇਆ। ਘਰੇ ਜਾ ਕੇ ਮੈਂ ਆਪਣੇ ਸੀ ਹੁਬਕੀ ਰੋਇਆ। ਲਿਖਦੀ ਲਿਖਦੀ ਸਰੂਪ ਦੀ ਸੀ ਕਲਮ ਵੀ ਰੋਈ। ਮਤਲਬੀ ਦੁਨੀਆ ਹੋ ਗਈ ਨਾ ਰਿਸ਼ਤਾ ਕੋਈ, ਪਰ ਵਿਰਲੇ ਸਰਵਣ ਅੱਜ ਵੀ ਦੁਨੀਆ 'ਤੇ ਹੈਗੇ। ਬਹੁਤੇ ਤਾਂ ਸਭ ਕੁਝ ਭੁੱਲ ਕੇ ਕੁੱਤਿਆਂ ਜੋਗੇ ਰਹਿ ਗਏ।